ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰੋਜ਼ ਐਕਟਿਵ ਬਲੌਗ 'ਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਹੋਪ ਸੋ ਸਾਰੇ ਬਹੁਤ ਵਧੀਆ ਹੋਗੇ। ਤੇ ਮੈਂ ਗਈ ਕੰਮ ਤੋਂ, ਕੰਮ ਤੋਂ ਆ ਕੇ ਫਟਾਫਟ ਮੈਂ ਕੀਤੀ ਘਰ ਦੀ ਸਫਾਈ। ਮੇਰਾ ਕਮਰਾ ਸਾਫ਼ ਕਰਨ ਵਾਲਾ ਸੀ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ ਤੇ ਮੈਂ ਸੋਚਿਆ ਕੀ ਬਣਾਏ, ਬਨਾਨਾ ਪਏ ਸੀ ਕਿਤੇ, ਬਨਾਨਾ ਦਾ ਮਿਲਕ ਸ਼ੇਕ ਬਣਾਉਣ ਲੱਗੀ। ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਫਰਿੱਜ 'ਚੋਂ ਦੁੱਧ ਲਿਆਂਦਾ। ਦੁੱਧ ਲਿਆ ਕੇ, ਠੰਡਾ ਦੁੱਧ ਸੀਗਾ ਕਿਉਂਕਿ ਠੰਡਾ ਹੀ ਪੀਣ ਦਾ ਮਜ਼ਾ ਆਉਂਦਾ। ਉਸ ਤੋਂ ਬਾਅਦ ਬਨਾਨਾ ਨੂੰ ਮੈਂ ਛਿੱਲਿਆ, ਵਿੱਚ ਉਹਨੂੰ ਗੁੱਦੇ ਨੂੰ ਲਾਹ ਕੇ ਵਿੱਚੋਂ ਮੈਂ 'ਚ ਖੰਡ ਪਾਈ ਮਿਕਸੀ 'ਚ ਔਰ ਵਿੱਚ ਮੈਂ ਬਨਾਨਾ ਪਾਇਆ ਲੱਗੀ। ਅਤੇ ਬਣਾਉਣ ਲੱਗੇ ਥੋੜ੍ਹੀ ਮਸ਼ੀਨ ਇੰਨੀ ਵਧੀਆ ਨਹੀਂ ਸੀ, ਪਰ ਫਿਰ ਵੀ ਬਹੁਤ ਵਧੀਆ ਬਣ ਗਿਆ। ਦੋ ਤਿੰਨ ਵਾਰ ਮੈਨੂੰ ਰਗੜਿਆ ਚੰਗੀ ਤਰ੍ਹਾਂ ਅਤੇ ਮਸ਼ੀਨ ਦਾ ਹੋ ਗਿਆ ਜੀ ਕੰਮ। ਮਸ਼ੀਨ 'ਚ ਬਣ ਗਿਆ ਜੀ ਸਾਡਾ banana ਸ਼ੇਕ। ਤੇ ਮੈਂ ਤਿੰਨ ਵਾਰ, ਚੌਥੀ ਵਾਰ ਹੈ ਜੀ ਮਸ਼ੀਨ ਮੇਰੀ ਹੋ ਗਈ ਜਿਹੜੀ ਕਮਜ਼ੋਰ। ਉਹ ਵੀ ਵਿਚਾਰੀ ਕਮਜ਼ੋਰ ਆ, ਉਹਦੀ ਸਰਵਿਸ ਹੋਣ ਵਾਲੀ ਆ ਲੱਗਦਾ। ਅਤੇ ਮੈਂ ਫਿਰ ਬਣਾਇਆ ਜੀ banana ਸ਼ੇਕ। ਮੈਨੂੰ ਭੁੱਖ ਤੋਂ, ਕਿਉਂਕਿ ਜਦੋਂ ਬਹੁਤ ਭੁੱਖ ਲੱਗੇ ਤਾਂ ਮੈਂ banana ਸ਼ੇਕ ਲੈਂਦੀ ਕਿਉਂਕਿ ਪੌਸ਼ਟਿਕ ਹੁੰਦਾ, ਪ੍ਰੋਟੀਨ ਹੁੰਦਾ। ਉਸ ਤੋਂ ਬਾਅਦ ਜੀ ਮੈਂ ਲੱਗੀ ਕਿਚਨ 'ਚ। ਕਿਚਨ 'ਚ ਸ਼ਾਮ ਨੂੰ ਆ ਕੇ ਲੱਗੀ ਮੈਨੂੰ ਭੁੱਖ ਕੰਮ ਤੋਂ ਆ ਕੇ। ਫਿਰ ਤਾਂ ਮੈਂ ਕੀ ਕੀਤਾ ਜੀ, ਫਟਾਫਟ ਚਾਰ ਫੁਲਕੇ ਲਾਏ ਅਤੇ ਆਪਣੇ ਲਈ, ਕਿਉਂਕਿ ਮੇਰੇ ਹਸਬੈਂਡ ਘਰ ਨਹੀਂ ਸੀ, ਮੈਂ ਇਕੱਲੀ ਘਰ ਸੀ, ਤਾਂ ਮੈਂ ਫਟਾਫਟ ਫੁਲਕੇ ਲਾਏ ਚਾਰ ਅਤੇ ਖਾਧੇ ਆਲੂਆਂ ਦੀ ਸਬਜ਼ੀ ਨਾਲ। ਉਸ ਤੋਂ ਬਾਅਦ ਜੀ ਮੈਂ ਫਟਾਫਟ ਚਾਰ ਫੁਲਕੇ ਖਾ ਕੇ ਭੁੱਖ ਹੋ ਗਈ ਖਤਮ, ਢਿੱਡ ਨੇ ਦਿੱਤਾ ਜਵਾਬ ਜੀ, ਹੁਣ ਬਸ ਕਰ ਬੱਚਾ, ਬਸ ਕਰ। ਫਿਰ ਜੀ ਇਸ ਤੋਂ ਬਾਅਦ ਲਾਇਆ ਕਲਰ ਤੇ ਇੱਥੇ ਮੈਂ ਮਿਨੀ ਬਲੌਗ ਖਤਮ ਹੁੰਦਾ। Bye bye.